ਵਾਸੀਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਮੇਰੇ ਵਾਰਡ ਵਾਸੀਆਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਦੂਸਰੀ ਵਾਰ ਇੰਨਾ ਪਿਆਰ ਦਿੱਤਾ ਹੈ। ਉਹਨਾਂ ਦਾ ਮੈਂ ਕਦੇ ਵੀ ਦੇਣ ਨਹੀਂ ਦੇ ਸਕਦਾ। ਬਾਕੀ ਜਿਹੜੀ ਮੇਰੀ ਇਹ ਲੜਾਈ ਸੀਗੀ, ਕਿਸੇ ਮਤਲਬ ਕੈਂਡੀਡੇਟ ਨਾਲ ਤਾਂ ਚੱਲ ਕੈਂਡੀਡੇਟ ਤਾਂ ਸੀਗਾ ਹੀ, ਪਰ ਮੇਰੀ ਸਰਕਾਰ ਨਾਲ ਇਹ ਲੜਾਈ ਸੀਗੀ। ਉਹਨਾਂ ਨੇ ਮੇਰੇ ਵਾਰਡ ਦੇ ਵਿੱਚ ਬਹੁਤ ਹੀ, ਚਲੋ ਮੈਂ ਬੋਲਣਾ ਨਹੀਂ ਚਾਹੁੰਦਾ, ਪਤਾ ਹੀ ਹੈ ਸਾਰਿਆਂ ਨੂੰ, ਭਲੀ ਭਾਂਤੀ ਪਤਾ ਸਾਰਿਆਂ ਨੂੰ। ਤੇ ਮੈਨੂੰ ਪਰ ਫਿਰ ਵੀ ਮੇਰੇ ਮਹੱਲੇ ਨੇ, ਮੇਰੇ ਸਾਰੇ ਵਾਰਡ ਨੇ, ਮੈਂ ਉਹਨਾਂ ਦਾ ਰਿਣੀ ਰਹੂੰਗਾ। ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਮੈਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ। ਇਸ ਕਰਕੇ ਉਹਨਾਂ ਦਾ ਮੈਂ ਸਾਰਿਆਂ ਦਾ ਦਿਲੋਂ ਬਹੁਤ ਧੰਨਵਾਦ ਕਰਦਾ। ਬਾਕੀ ਮੇਰੀ ਇੱਕ ਬੇਨਤੀ ਹੋਰ ਹੈ ਜੀ, ਮੈਂ ਪਹਿਲਾਂ ਵੀ ਦਿਲੋਂ ਹੀ ਕੰਮ ਕੀਤਾ, ਜੋ ਵੀ ਕੀਤਾ, ਨਿੱਕਾ ਮੋਟਾ ਜਿੰਨਾ ਕੁ ਮੈਥੋਂ ਹੋ ਸਕਿਆ, ਉਹ ਮੇਰਾ ਸਵੀਕਾਰ ਕੀਤਾ ਮੇਰੇ ਵਾਰਡ ਨੇ, ਮੇਰੇ ਪਿੰਡ ਨੇ, ਮੇਰੇ ਸਾਰੇ ਸ਼ਹਿਰ ਨੇ। ਪਰ ਹੁਣ ਵੀ ਮੈਂ ਮੇਰੇ ਸ਼ਹਿਰ ਤੋਂ ਜਾਂ ਮੇਰੇ ਵਾਰਡ ਤੋਂ ਮੈਂ ਕਦੇ ਨਹੀਂ ਭੱਜੂੰਗਾ। ਖਾਸ ਕਰਕੇ ਮੇਰੇ ਵਾਰਡ 'ਚ ਮੈਂ ਪੂਰਾ ਧਿਆਨ ਦਊਂਗਾ। ਹਾਂ ਜੀ, ਪਿੰਡ 'ਚ ਵੀ ਕਿਸੇ ਨੂੰ ਮੇਰੇ ਤੱਕ ਮੈਂ ਕਿਸੇ ਦਾ ਕੰਮ ਕਰ ਸਕਾਂ, ਮੈਨੂੰ ਯੋਗ ਹੈ, ਤੇ ਮੈਂ ਉਹਨਾਂ ਦਾ ਜ਼ਰੂਰ ਕੰਮ ਕਰੂੰਗਾ। ਕਦੋਂ ਵੀ ਮੈਨੂੰ ਸੇਵਾ ਲਾਉਣਗੇ, ਮੈਂ ਅੱਧੀ ਰਾਤ ਵੀ ਹਾਜ਼ਰ ਹਾਂ। ਬਾਕੀ ਮੈਨੂੰ ਸਾਰਿਆਂ ਨੇ ਅਜ਼ਮਾਇਆ ਹੀ ਹੈ। ਮੈਂ ਜਦੋਂ ਵੀ ਮੈਂ 24 ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਜੀ, ਮੈਂ ਕਦੇ ਵੀ ਕਿਸੇ ਨੂੰ ਪਿੱਠ ਨਹੀਂ ਦਿਖਾਊਂਗਾ। ਇੱਕ ਮੈਂ ਧੰਨਵਾਦ ਕਰਦਾ ਜੀ ਮੇਰੀ ਨੈਸ਼ਨਲ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਤੇ ਮੈਂ ਉਸ ਟਿਕਟ ਦੇਣ ਤੇ ਮੈਂ ਉਹਨਾਂ ਤੇ ਖਰਾ ਉਤਰਿਆ। ਖਾਸ ਕਰਕੇ ਧੰਨਵਾਦ ਕਰਦਾ ਮੇਰੇ ਵੀਰ ਵੱਡੇ ਖੁਸ਼ਵਾਸ ਸਿੰਘ ਜਟਾਣਾ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦਿੱਤੀ ਤੇ ਮੈਂ ਉਹਨਾਂ ਦੀ ਝੋਲੀ ਬਹੁਤ ਵੱਡੀ ਜਿੱਤ ਪਾਈ ਹੈ। ਉਹ ਸਾਡੇ ਲੀਡਰ ਨਹੀਂ ਹੈਗੇ, ਉਹ ਸਾਡੇ ਭਰਾ ਨੇ। ਅਸੀਂ ਉਹਦੇ ਨਾਲ ਹੀ ਖੜ੍ਹੇ ਹਾਂ। ਸਾਨੂੰ ਕਿਤੇ ਵੀ ਖੜ੍ਹਾਉਣਗੇ, ਅਸੀਂ ਨਾਲ ਹੀ ਖੜਾਂਗੇ ਉਹਨਾਂ ਦੇ ਤੇ ਨਾਲ ਹੀ ਖੜ੍ਹਦੇ ਹਾਂ। ਮੇਰਾ 25 ਸਾਲ ਦਾ ਉਹਨਾਂ ਨਾਲ ਪ੍ਰੇਮ ਹੈ ਤੇ ਮੈਂ ਕੋਈ ਪਾਰਟੀ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ, ਉਹਨਾਂ ਨਾਲ ਮੇਰਾ ਭਰਾਵਾਂ ਵਾਲਾ ਪ੍ਰੇਮ, ਉਹਨਾਂ ਨੇ ਮੈਨੂੰ ਟਿਕਟ ਦਿੱਤੀ ਤੇ ਮੈਂ ਉਹਨਾਂ ਦੀ ਬਹੁਤ ਵੱਡੀ ਜਿੱਤ ਲੈ ਕੇ ਝੋਲੀ ਉਹਨਾਂ ਦੇ ਪਾਈ। ਉਹਨਾਂ ਦਾ ਵੀ ਬਹੁਤ ਬਹੁਤ ਮੇਰੇ ਖੁਸ਼ਵਾਸ ਵੀਰ ਜੀ ਦਾ ਧੰਨਵਾਦ, ਜੋ ਕਿ Talwandi Sabo ਤੋਂ ਹਲਕਾ ਇੰਚਾਰਜ ਨੇ। ਨਾਲ ਹੀ ਮੈਂ ਸਰਦਾਰ ਬਲਵੀਰ ਸਿੰਘ ਸਾਡੇ ਸਿੱਧੂ ਸਾਹਿਬ ਅੰਕਲ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਨੇ ਵੀ ਮੇਰੀ ਬਹੁਤ ਵੱਡੀ ਸਪੋਰਟ ਕੀਤੀ। ਉਹਨਾਂ ਦੀ ਕੋਈ ਵੀ ਬੰਦਾ ਇਲਾਕੇ 'ਚ, Talwandi Sabo ਸ਼ਹਿਰ 'ਚ ਬਹੁਤ ਸ਼ਰੀਫ ਇਨਸਾਨ ਨੇ, ਉਹਨਾਂ ਦੀ ਵੀ ਕੋਈ ਬੰਦਾ ਗੱਲ ਨਹੀਂ ਮੋੜਦਾ। ਉਹਨਾਂ ਨੇ ਤੁਰ ਫਿਰ ਕੇ ਤਾਂ ਨਹੀਂ ਸਕਦੇ ਸੀ, ਉਹਨਾਂ ਦੀ ਲੱਤ 'ਚ ਥੋੜ੍ਹੀ ਪ੍ਰੋਬਲਮ ਹੈ, ਚੂਲੇ 'ਚ ਪ੍ਰੋਬਲਮ ਹੈ ਹਲਕੀ ਜਿਹੀ, ਤੇ ਉਹਨਾਂ ਨੇ ਫੋਨ ਕੀਤੇ, ਮੈਸੇਜ ਲਾਏ, ਜਿੱਥੇ ਜਿੱਥੇ ਵੀ ਉਹਨਾਂ ਦਾ ਕੰਟੈਕਟ ਹੋਇਆ ਉਹਨਾਂ ਨੇ ਕੀਤਾ। ਤੇ ਉਹਨਾਂ ਦਾ ਵੀ ਜਿਨ੍ਹਾਂ ਨੂੰ ਜਾ ਕੇ ਪੁੱਛਦੇ ਸੀ, ਉਹ ਹਰ ਇੱਕ ਇਨਸਾਨ ਕਹਿੰਦਾ ਸੀ ਸਿੱਧੂ ਸਾਹਿਬ ਦਾ ਫੋਨ ਆ ਗਿਆ ਸੀਗਾ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਦੁਬਾਰਾ ਫਿਰ ਮੈਂ ਕਹਿੰਦਾ ਮੇਰੇ ਵਾਰਡ ਵਾਸੀਆਂ ਦਾ, ਮੇਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਸਰਕਾਰ ਨਾਲ ਲੜਨ ਦਾ ਬਲ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।